ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਦੋਸਤ ਹਰਵੰਸ਼ ਫਰੋਮ ਜਲਾਲਾਬਾਦ, V06 Jalalabad Team ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ ਇੱਧਰ ਉੱਧਰ ਦੀ ਗੱਲਾਂ ਦੇ ਵਿੱਚ ਗੱਲ ਕਰਾਂਗੇ ਕਮਾਈ ਦੇ ਉੱਪਰ ਕਿ ਇੱਕ ਬਾਪ ਆਪਣੇ ਬੇਟੇ ਨੂੰ ਕਿਵੇਂ ਅਹਿਸਾਸ ਕਰਾਉਂਦਾ ਹੈ ਕਿ ਉਸ ਦੀ ਸੱਚੀ ਕਮਾਈ ਕੀ ਹੈ ਅਤੇ ਜੋ ਇੱਕ ਲੁੱਟਾਂ ਖੋਹਾਂ ਵਾਲੀ ਕਮਾਈ ਦੇ ਵਿੱਚ ਕੀ ਫਰਕ ਹੁੰਦਾ ਹੈ। ਸਾਨੂੰ ਆਪਣੀ ਖੁਦ ਦੀ ਕਮਾਈ 'ਚ ਕਿੰਨਾ ਦਰਦ ਹੁੰਦਾ ਹੈ ਜਦੋਂ ਇਹ ਨਜਾਇਜ਼ ਦੇ ਕਿਸੇ ਕੋਲ ਜਾਂਦੀ ਹੈ। ਤਾਂ ਦੋਸਤੋ, ਇੱਕ ਵਾਰ ਦੀ ਗੱਲ ਹੈ ਕਿ ਇੱਕ ਬੇਟਾ ਆਪਣੇ ਬਾਪ ਨੂੰ ਮਜਬੂਰ ਕਰਦਾ ਹੈ ਕਿ ਉਹ ਕੁਛ ਜ਼ਮੀਨ ਦਾ ਹਿੱਸਾ ਮੇਰੇ ਨਾਮ ਕਰਵਾਏ, ਕਿ ਮੇਰਾ ਜੋ ਹੱਕ ਹੈ ਮੇਰੇ ਨਾਮ ਕਰੇ। ਤਾਂ ਦੋਸਤੋ, ਉਸ ਦਾ ਬਾਪ ਉਸ ਨੂੰ ਹਿੱਸਾ ਨਹੀਂ ਦਿੰਦਾ। ਉਹ ਬੋਲਦਾ ਹੈ, ਜਦੋਂ ਤੂੰ ਇਸ ਕਾਬਲ ਹੋ ਜਾਏਗਾ ਕਮਾਈ ਦੇ, ਤਾਂ ਮੈਂ ਤੈਨੂੰ ਹਿੱਸਾ ਆਪਣੇ ਆਪ ਦੇ ਦਿਆਂਗਾ। ਫਿਰ ਵੀ ਉਹ ਜਿੱਦ ਕਰਦਾ ਹੈ, ਕਹਿੰਦਾ, ਨਹੀਂ, ਮੈਂ ਤਾਂ ਆਪਣਾ ਹਿੱਸਾ ਲੈ ਕੇ ਰਹਾਂਗਾ। ਉਹ ਪਿੰਡ ਵਿੱਚ ਜਾਂਦਾ ਹੈ ਤੇ ਸਰਪੰਚ ਔਰ ਕੁਝ ਮੈਂਬਰਾਂ ਨੂੰ ਬੁਲਾ ਕੇ ਲੈ ਆਉਂਦਾ ਹੈ ਅਤੇ ਕੁਝ ਹੋਰ ਲੋਕਾਂ ਨੂੰ ਲੈ ਆਉਂਦਾ ਹੈ ਕਿ ਇਹ ਮੇਰਾ ਬਾਪ ਜੋ ਹੈ ਮੈਨੂੰ ਮੇਰਾ ਹੱਕ ਨਹੀਂ ਦਿੰਦਾ ਔਰ ਮੈਨੂੰ ਮੇਰਾ ਹਿੱਸਾ ਚਾਹੀਦਾ ਹੈ। ਤਾਂ ਦੋਸਤੋ, ਸਾਰੇ ਪਿੰਡ ਦੇ ਸਰਪੰਚ ਔਰ ਮੈਂਬਰ ਉਸ ਦੇ ਬਾਪ ਨੂੰ ਕਹਿਣ ਲੱਗਦੇ ਹਨ ਕਿ ਤੁਸੀਂ ਜੇਕਰ ਬੇਟਾ ਤੁਹਾਡਾ ਹੈ, ਜੇ ਮੰਗ ਰਿਹਾ ਹੈ ਤਾਂ ਇਸ ਨੂੰ ਹਿੱਸਾ ਦੇ ਦਿਓ। ਤਾਂ ਉਸਦੇ ਬਾਪ ਨੇ ਇੱਕ ਸ਼ਰਤ ਰੱਖੀ। ਉਸਨੇ ਬੋਲਿਆ ਕਿ ਮੇਰੀ ਇੱਕ ਸ਼ਰਤ ਹੈ, ਜੇਕਰ ਇਹ 100 ਰੁਪਇਆ ਖੁਦ ਕਮਾ ਕੇ ਲੈ ਕੇ ਆਉਂਦਾ ਹੈ ਤਾਂ ਮੈਂ ਇਸ ਦਾ ਹਿੱਸਾ ਇਸ ਦੇ ਨਾਮ ਕਰਵਾ ਦਿਆਂਗਾ। ਤੇ ਸਰਪੰਚ ਔਰ ਮੈਂਬਰ ਨੇ ਇਹ ਗੱਲ ਉਸਦੇ ਬੇਟੇ ਨੂੰ ਕਹੀ ਕਿ ਜਾਓ, ਤੁਸੀਂ 100 ਰੁਪਇਆ ਕਮਾ ਕੇ ਆਪਣੇ ਬਾਪ ਨੂੰ ਦਿਓ, ਇਹ ਬਾਕੀ ਹਿੱਸਾ ਜਿਹੜਾ ਤੁਹਾਡਾ ਬਣਦਾ ਹੈ ਤੁਹਾਡੇ ਨਾਮ ਕਰਵਾ ਦੇਣਗੇ। ਤੇ ਉਸਦਾ ਬੇਟਾ ਇਸੇ ਤਰ੍ਹਾਂ ਕਰਦਾ ਹੈ। ਉਹ ਜਾਂਦਾ ਹੈ, ਕਿਸੇ ਯਾਰ ਦੋਸਤ ਕੋਲੋਂ, ਕਿਸੇ ਮਿੱਤਰ ਤੋਂ ਇੱਕ 100 ਰੁਪਇਆ ਉਧਾਰ ਫੜ ਕੇ ਲੈ ਆਉਂਦਾ ਹੈ ਅਤੇ ਆਪਣੇ ਬਾਪ ਨੂੰ ਦੇ ਦਿੰਦਾ ਹੈ। ਤਾਂ ਉਸਦਾ ਬਾਪ ਕੀ ਕਰਦਾ ਹੈ? ਉਸ 100 ਰੁਪਏ ਨੂੰ ਫਾੜ ਦਿੰਦਾ ਹੈ, ਟੁਕੜੇ ਟੁਕੜੇ ਕਰ ਦਿੰਦਾ ਹੈ। ਉਸ ਨੂੰ ਬੋਲਦਾ ਹੈ ਕਿ ਇੱਕ 100 ਰੁਪਇਆ ਹੋਰ ਕਮਾ ਕੇ ਲਿਆਓ। ਤਾਂ ਉਸਦਾ ਬੇਟਾ ਫਿਰ ਜਾਂਦਾ ਹੈ, ਫਿਰ ਕਿਸੇ ਤੋਂ ਮੰਗਦਾ ਹੈ, ਕਿਸੇ ਤੋਂ ਉਧਾਰ ਮੰਗਦਾ ਹੈ, ਤਾਂ ਕਿਵੇਂ ਵੀ ਉਹ ਇੱਕ 100 ਦਾ ਹੋਰ ਜੁਗਾੜ ਕਰ ਲੈਂਦਾ ਹੈ ਤੇ ਆਪਣੇ ਬਾਪ ਨੂੰ ਲਿਆ ਕੇ ਦੇ ਦਿੰਦਾ ਹੈ ਕਿ ਲਓ, ਮੇਰਾ ਹਿੱਸਾ ਮੇਰੇ ਨਾਮ ਕਰਾਓ, ਇਹ 100 ਰੁਪਇਆ ਲਓ। ਤਾਂ ਦੋਸਤੋ, ਉਸਦਾ ਬਾਪ ਉਸ 100 ਰੁਪਏ ਨੂੰ ਵੀ ਪਕੜਦਾ ਹੈ ਤੇ ਉਸਦੇ ਵੀ ਟੁਕੜੇ ਟੁਕੜੇ ਕਰਕੇ ਸੁੱਟ ਦਿੰਦਾ ਹੈ। ਤਾਂ ਤੀਸਰੀ ਵਾਰ ਫਿਰ ਉਸ ਨੂੰ ਬੋਲਦਾ ਹੈ ਕਿ ਤੁਸੀਂ ਜਾਓ, 100 ਰੁਪਇਆ ਕਮਾ ਕੇ ਲੈ ਕੇ ਆਓ। ਫਿਰ ਦੁਬਾਰਾ ਜਦੋਂ ਜਾਂਦਾ ਹੈ, ਆਪਣੇ ਯਾਰਾਂ ਦੋਸਤਾਂ ਨੂੰ ਮਿਲਦਾ ਹੈ, ਪੁੱਛਦਾ ਹੈ, ਕਿਤੋਂ ਵੀ ਜੁਗਾੜ ਨਹੀਂ ਹੁੰਦਾ। ਆਖਰ ਉਸ ਨੂੰ ਮਜਬੂਰੀ ਦੇ ਵਿੱਚ ਕੋਈ ਨਾ ਕੋਈ ਕੰਮ ਕਰਨਾ ਪੈਂਦਾ ਹੈ। ਫਿਰ ਉਹ ਕਿਸੇ ਦੇ ਨਾਲ ਲੱਗ ਕੇ ਉਸਨੇ ਕੰਮ ਕੀਤਾ, ਪੂਰਾ ਦਿਨ ਪੂਰੀ ਮਿਹਨਤ ਕੀਤੀ ਔਰ ਹੱਥਾਂ 'ਤੇ ਛਾਲੇ ਹੋ ਗਏ ਪੂਰਾ ਦਿਨ ਕੰਮ ਕਰਦੇ ਕਰਦੇ, ਔਰ ਸ਼ਾਮ ਨੂੰ 100 ਰੁਪਇਆ ਮਿਲਿਆ ਔਰ ਲਿਆ ਕੇ ਆਪਣੇ ਬਾਪ ਨੂੰ ਦਿੰਦਾ ਹੈ। ਤਾਂ ਉਸਦਾ ਬਾਪ ਕੀ ਕਰਦਾ ਹੈ? 100 ਰੁਪਏ ਨੂੰ ਜਿਵੇਂ ਹੀ ਫੜਨ ਲੱਗਦਾ ਹੈ ਤਾਂ ਉਸਦਾ ਬੇਟਾ ਹੱਥ ਜੋੜ ਲੈਂਦਾ ਹੈ ਕਿ ਪਾਪਾ, ਇਸ ਨੂੰ ਨਾ ਫਾੜੋ, ਕਿਉਂਕਿ ਇਹ ਮੇਰੀ ਮਿਹਨਤ ਦੀ ਕਮਾਈ ਹੈ। ਇਹ ਦੇਖੋ, ਮੇਰੇ ਹੱਥਾਂ ਤੋਂ ਅਜੇ ਵੀ ਛਾਲੇ ਨਹੀਂ ਗਏ।
ਤਾਂ ਦੋਸਤੋ, ਉਸ ਦਾ ਬਾਪ ਬੋਲਦਾ ਹੈ ਕਿ ਇਹ ਤੇਰੀ ਸੱਚੀ ਔਰ ਸੁੱਚੀ ਕਮਾਈ ਹੈ, ਇਸ ਦਾ ਤੈਨੂੰ ਦਰਦ ਹੈ। ਪਹਿਲਾਂ ਜੋ ਤੂੰ ਦੋ ਵਾਰ ਲੈ ਕੇ ਆਇਆ ਸੀ, ਉਹ ਤੇਰੀ ਖੁਦ ਦੀ ਕਮਾਈ ਨਹੀਂ ਸੀ, ਉਹ ਕਿਸੇ ਹੋਰ ਦੀ ਕਮਾਈ ਸੀ, ਜਿਸ ਦਾ ਤੈਨੂੰ ਭੋਰਾ ਵੀ ਦਰਦ ਨਹੀਂ ਸੀ। ਜਦੋਂ ਖੁਦ ਦੀ ਕਮਾਈ ਨਜਾਇਜ਼ ਜਾਇਆ ਜਾਂਦੀ ਹੈ ਜਾਂ ਕੋਈ ਤੁਹਾਡੀ ਖੁਦ ਦੀ ਕਮਾਈ ਦਾ ਨੁਕਸਾਨ ਕਰਦਾ ਹੈ ਤਾਂ ਕਿੰਨਾ ਦੁੱਖ ਆਉਂਦਾ ਹੈ, ਇਹ ਉਸ ਨੂੰ ਅਹਿਸਾਸ ਉਸਦੇ ਬਾਪ ਨੇ ਕਰਵਾ ਦਿੱਤਾ ਕਿ ਅਸਲ ਕਮਾਈ ਤੂੰ ਅੱਜ ਕਰਕੇ ਆਇਆ ਹੈ, ਜਿਹਦਾ ਤੈਨੂੰ ਦਰਦ ਹੈ। ਤੇ ਉਸ ਨੂੰ ਘੁੱਟ ਕੇ ਜੱਫੀ ਪਾਉਂਦਾ ਹੈ ਅਤੇ ਬਹੁਤ ਖੁਸ਼ ਹੁੰਦਾ ਹੈ ਅਤੇ ਉਸ ਨੂੰ ਬੋਲਦਾ ਹੈ ਕਿ ਬੇਟਾ, ਅੱਜ ਤੂੰ ਕਾਬਲ ਹੋ ਗਿਆ ਹੈ ਆਪਣਾ ਹੱਕ ਲੈਣ ਦਾ, ਤੇ ਉਸ ਨੂੰ ਜ਼ਮੀਨ ਦਾ ਅੱਧਾ ਹਿੱਸਾ ਉਸ ਦੇ ਨਾਮ ਕਰ ਦਿੰਦਾ ਹੈ। ਤੇ ਦੋਸਤੋ, ਇਹ ਹੁੰਦੀ ਹੈ ਸੱਚੀ ਅਤੇ ਸੁੱਚੀ ਕਮਾਈ ਦਾ ਦਰਦ। ਜਿਹੜੀ ਸਾਡੀ ਖੁਦ ਦੀ ਕਮਾਈ ਹੁੰਦੀ ਹੈ, ਸਾਨੂੰ ਉਸਦਾ ਜੇ ਕੋਈ ਨਜਾਇਜ਼ ਉਸ ਨੂੰ ਨੁਕਸਾਨ ਪਹੁੰਚਾਉਂਦਾ ਹੈ ਤਾਂ ਸਾਨੂੰ ਕਿੰਨਾ ਦਰਦ ਹੁੰਦਾ ਹੈ। ਤੇ ਜੇ ਅਸੀਂ ਕਿਸੇ ਦੀ ਲੁੱਟ ਖੋਹ ਵਾਲੀ ਕਮਾਈ ਹੋਏਗੀ ਤਾਂ ਸਾਨੂੰ ਉਸਦਾ ਜੇਕਰ ਨਜਾਇਜ਼ ਵੀ ਚਲੀ ਜਾਏਗੀ ਤਾਂ ਸਾਨੂੰ ਉਸਦਾ ਦੁੱਖ ਨਹੀਂ ਹੁੰਦਾ। ਤੇ ਦੋਸਤੋ, ਜੇ ਵੀਡੀਓ ਚੰਗੀ ਲੱਗੀ ਹੋਏ ਤਾਂ ਇਸ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।